ਸੜਕਾਂ 'ਤੇ ਰੁਲ ਰਿਹਾ ਜਾਂ ਕੁਛ ਜ਼ਿਆਦਾ ਲੋਕ ਆਪਦੇ ਘਰਾਂ ਵਿੱਚ ਸਟੋਰ ਕਰ ਰਹੇ ਆ। ਉਸ ਚੀਜ਼ ਨੂੰ ਅਸੀਂ ਦੇਖਦੇ ਹੋਏ ਜੀ, ਅਸੀਂ ਉੱਥੇ ਕੁਛ ਪਿੰਡਾਂ ਦੇ ਜਿਹੜੇ ਸਾਡੇ ਲੋਕ ਹੈਗੇ ਜਾਣ ਪਛਾਣ ਦੇ ਜੀ, ਜਾਂ ਕੋਈ ਸਰਪੰਚ ਹੈਗੇ ਪਿੰਡਾਂ ਦੇ ਜਿਹੜੇ ਅੰਦਰ ਹੈ ਜੀ, ਅਸੀਂ ਉਹਨਾਂ ਦੀ ਮਦਦ ਲੈ ਕੇ ਵੀ ਕਿਸ਼ਤੀ ਦੇ ਰਾਹੀਂ ਅਸੀਂ ਉਹਨਾਂ ਦੇ ਘਰ, ਲੋਕਾਂ ਦੇ ਘਰਾਂ ਤੱਕ ਸਮਾਨ ਪਹੁੰਚਾਇਆ ਜਾਊਗਾ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਸਾਰਾ ਜੋ ਵੀ ਰਾਸ਼ਨ ਉੱਥੇ ਜਾ ਰਿਹਾ ਹੈ ਹੜ੍ਹ ਪੀੜਤਾਂ ਵਾਸਤੇ, ਮੁਹੱਲਾ ਪ੍ਰੇਮ ਨਗਰ ਦੇ ਜਿੰਨੀ ਵੀ ਮੈਂਬਰ ਕਮੇਟੀ ਅਖੰਡ ਪਾਠ ਦੀ ਹੈ, ਉਹਨਾਂ ਦੇ ਰਾਹੀਂ ਇਕੱਠਾ ਕੀਤਾ ਗਿਆ ਹੈ। ਬ੍ਰੈਡ, ਦਵਾਈ ਅਤੇ ਹੋਰ ਲੋੜੀਂਦਾ ਜੋ ਵੀ ਸਮਾਨ ਹੈ, ਉੱਥੇ ਪਹੁੰਚਦਾ ਕੀਤਾ ਜਾਊਗਾ।
ਕਿਸੇ ਨੂੰ ਮੈਸੇਜ ਲਾ ਸਕਦੇ ਹੋ ਕਿ ਤੁਹਾਡਾ ਪ੍ਰੋਗਰਾਮ ਕਦੋਂ ਦਾ ਹੈ ਤੇ ਕਿਸ ਤਰ੍ਹਾਂ ਦੀ ਤੁਹਾਨੂੰ ਚੀਜ਼ ਦੀ ਜ਼ਰੂਰਤ ਹੈ?
ਅਸੀਂ ਜੀ ਸਵੇਰ ਛੇ ਵਜੇ ਇੱਥੋਂ ਮਤਲਬ ਕਿ ਰਵਾਨਾ ਹੋ ਰਹੇ ਹਾਂ ਉੱਥੇ ਵਾਸਤੇ, ਅਤੇ ਉੱਥੇ ਜਾ ਕੇ ਸਾਰਾ ਇਹ ਡੋਰ ਟੂ ਡੋਰ ਜਾ ਕੇ ਵੰਡ ਕੇ ਆਵਾਂਗੇ।
ਸਮਾਨ ਤੁਸੀਂ ਕਾਫੀ ਇਕੱਠਾ ਕੀਤਾ। ਕਈ ਵਾਰੀ ਇਹ ਚੀਜ਼ ਹੁੰਦੀ, ਸਾਡੇ ਕੋਲ ਆਹ ਚੀਜ਼ ਜਿਹੜੀ ਹੈਗੀ ਘੱਟ ਲੱਗਦੀ ਹੈ, ਉਹਨੂੰ ਕੋਈ ਦਾਨੀ ਸੱਜਣ ਤੁਸੀਂ ਮੈਸੇਜ ਦੇਣਾ, ਤੁਹਾਨੂੰ ਹੋਰ ਕੀ ਚੀਜ਼ ਚਾਹੀਦੀ ਹੈ?
ਉਹ ਲੋੜ ਕਮੀ।
ਅੱਛਾ ਅੱਛਾ, ਕਮੀ ਵੇਖਾਂਗੇ ਇੱਕ ਵਾਰੀ ਆਹ ਗੇੜਾ ਲਾ ਕੇ, ਫਿਰ ਜੋ ਵੀ ਜਿਵੇਂ ਚਾਰਾ ਹੈਗਾ ਜਾਂ ਮੈਂ ਤੂੜੀ ਹੈ ਜਾਂ ਕੋਈ ਹੋਰ ਵੀ ਕਿਸੇ ਤਰ੍ਹਾਂ ਦਾ ਕਿਸਮ ਦਾ, ਉਹ ਅਸੀਂ ਅਗਲੇ ਗੇੜੇ ਲੈ ਕੇ ਜਾਵਾਂਗੇ।
ਕਿਹੜੇ ਏਰੀਆ?